ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਲਖਨਪ੍ਰੀਤ ਸਿੰਘ ਤੇ ਮੈਂ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹਾਂ ਤੇ ਮੇਰੀ ਉਮਰ 19 ਸਾਲ ਹੈ ਅਤੇ ਮੈਂ ਇੱਕ ਡਰੈਗਨ ਕਾਈਟ ਤਿਆਰ ਕੀਤੀ ਹੈ, ਜੋ ਕਿ ਤੁਹਾਨੂੰ ਆਪਣੇ ਪੰਜਾਬ ਅਤੇ ਇੰਡੀਆ ਕਿਤੇ ਵੀ ਨਹੀਂ ਮਿਲੇਗੀ, ਸਿਰਫ ਅੰਮ੍ਰਿਤਸਰ ਸ਼ਹਿਰ ਵਿੱਚ ਮੇਰੇ ਕੋਲੋਂ ਹੀ ਮਿਲੇਗੀ। ਅਤੇ ਇਹ ਡਰੈਗਨ ਕਾਈਟ ਮੈਂ ਚਾਈਨੀਜ਼ ਰੀਲ ਵੱਲੋਂ ਦੇਖ ਕੇ ਤਿਆਰ ਕੀਤੀ ਹੈ। ਮੈਂ ਇੱਕ ਚਾਈਨੀਜ਼ ਰੀਲ ਦੇਖੀ ਸੀ, ਜਿਹਦੇ ਵਿੱਚ ਉਹਨਾਂ ਨੇ ਡਰੈਗਨ ਕਾਈਟ ਤਿਆਰ ਕਰਕੇ ਉਡਾਈ ਸੀ ਤੇ ਉਹ ਇੰਨੀ ਸੋਹਣੀ ਲੱਗਦੀ ਪਈ ਸੀ ਦੇਖਣ ਵਿੱਚ, ਤੇ ਮੇਰਾ ਜੀ ਕੀਤਾ ਕਿ ਮੈਂ ਵੀ ਰੈਡੀ ਕਰ ਸਕਦਾ ਹਾਂ। ਫਿਰ ਉਹਨੂੰ ਦੇਖ ਕੇ ਮੈਂ ਵੀ ਰੈਡੀ ਕੀਤੀ। ਤੇ ਇਸ ਨੂੰ ਤਿਆਰ ਕਰਨ ਲਈ ਮੈਨੂੰ ਘੱਟੋ ਘੱਟ 1 ਮਹੀਨਾ ਇਹਦੀਆਂ ਵਿੰਗਸ ਤਿਆਰ ਕਰਨ 'ਚ ਲੱਗ ਗਿਆ ਸੀ ਅਤੇ ਉਹਨਾਂ ਦਾ ਜਿਹੜਾ ਫੇਸ ਹੈ ਨਾ ਡਰੈਗਨ ਦਾ, ਉਹਨੂੰ ਤਿਆਰ ਕਰਨ ਵੇਲੇ ਮੈਨੂੰ ਇੱਕ ਹਫ਼ਤਾ ਲੱਗ ਗਿਆ ਸੀ। ਤੇ ਇਹਦੇ ਵਿੱਚ ਮੇਰਾ ਕੁੱਲ ਬਜਟ ਜਿਹੜਾ ਆਇਆ ਸੀ, ਉਹ 5 ਤੋਂ 6 ਹਜ਼ਾਰ ਦੇ ਵਿੱਚ ਵਿੱਚ ਲੱਗ ਗਈ ਇਨਵੈਸਟਮੈਂਟ ਅਤੇ ਮੇਰੀ 1.5-2 ਮਹੀਨਿਆਂ ਦੀ ਮਿਹਨਤ ਵੀ ਲੱਗ ਗਈ ਨਾਲ ਹੀ। ਤੇ ਜਿਹੜਾ ਇਸ ਦਾ ਵਜ਼ਨ ਹੈ ਨਾ, ਇਸ ਦਾ ਜਿਹੜਾ ਡਰੈਗਨ ਦਾ ਫੇਸ ਹੈਗਾ ਆ, ਉਹਦਾ ਤੁਹਾਨੂੰ ਵਜ਼ਨ ਮਿਲ ਜਾਏਗਾ 5 ਤੋਂ 10 ਦੇ ਕਿਲੋ ਦੇ ਵਿੱਚ ਵਿੱਚ ਮਿਲ ਜਾਏਗਾ ਅਤੇ ਜਿਹੜੀਆਂ ਵਿੰਗਸ ਹੈ, ਉਹਨਾਂ ਦਾ ਵੀ ਵਜ਼ਨ ਇੰਨਾ ਕੁ ਕੁਝ ਹੈ। ਤੇ ਇਹਨੂੰ ਉਡਾਉਣ ਵਾਸਤੇ ਇਕੱਲਾ ਬੰਦਾ ਨਹੀਂ ਉਡਾ ਸਕਦਾ ਤੇ ਨਾ ਹੀ ਇਹਨੇ ਕਿਸੇ ਡੋਰ ਜਾਂ ਫਿਰ ਹੋਰ ਚਰਖੜੀ ਵਗੈਰਾ ਨਾਲ ਉੱਡਣਾ। ਇਹਨੂੰ ਉਡਾਉਣ ਵਾਸਤੇ ਤੁਹਾਨੂੰ ਇੱਕ ਰੱਸੀ ਚਾਹੀਦੀ ਗੀ, ਉਹ ਵੀ ਇੰਨੀ ਮੋਟੀ ਕਿ ਜਿਹੜੀ ਦੋ ਚਾਰ ਜਣਿਆਂ ਦਾ ਵਜ਼ਨ ਚੁੱਕ ਸਕੇ, ਕਿਉਂਕਿ ਜਦੋਂ ਆਪਾਂ ਇਹਨੂੰ ਇੱਕ ਵਾਰੀ ਉਡਾ ਲਿਆ ਤੇ ਇਹਨੇ ਹਵਾ ਵਿੱਚ ਚਲੇ ਜਾਣਾ ਹੈ, ਕਿਉਂਕਿ ਇਹ ਛੋਟੀ ਮੋਟੀ ਨਹੀਂ, ਪੂਰੀ ਦੀ ਪੂਰੀ 100 ਫੁੱਟ ਕਾਈਟ ਹੈ। ਹੁਣ ਫਿਲਹਾਲ ਇਹਨੂੰ ਮੈਂ ਕੱਟ ਕੇ 20 ਫੁੱਟ ਦਾ ਕਰ ਦਿੱਤਾ ਹੈ। ਪਹਿਲਾਂ ਜਦੋਂ ਆਪਾਂ ਉਡਾਈ ਸੀ ਨਾ, ਇਹ ਪੂਰੀ 100 ਫੁੱਟ ਦੀ ਸੀ ਤੇ ਇਹਨੂੰ ਉਡਾਉਣ ਵਾਸਤੇ 10 ਤੋਂ 15 ਜਣੇ ਚਾਹੀਦੇ ਨੇ। ਤੇ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਮੈਂ ਪੀਪਾ ਕਾਈਟ ਵੀ ਤਿਆਰ ਕੀਤੀਆਂ ਹੋਈਆਂ। ਇਹਨਾਂ ਦਾ ਨਾਮ ਪੀਪਾ ਕਾਈਟ ਇਸ ਕਰਕੇ ਹੈ ਕਿਉਂਕਿ ਇਹ ਆਪਣੇ ਇੰਡੀਆ ਦੀ ਨਹੀਂ ਹੈਗੀ, ਬ੍ਰਾਜ਼ੀਲੀਅਨ ਕਾਈਟ ਹੈ ਤੇ ਉਹਨਾਂ ਦੀ ਲੈਂਗੁਏਜ ਵਿੱਚ ਇਹਨੂੰ ਪੀਪਾ ਕਾਈਟ ਆਂਹਦੇ ਨੇ, ਇਸ ਕਰਕੇ ਇਹਨਾਂ ਦਾ ਨਾਮ ਪੀਪਾ ਕਾਈਟ ਹੈ। ਤੇ ਲੋਹੜੀ ਦੇ ਮੌਕੇ ਤੇ ਮੈਂ ਇੱਕ ਸਪੈਸ਼ਲ ਕਾਈਟ ਤਿਆਰ ਕੀਤੀ ਸੀ, ਕਿਉਂਕਿ ਅਸੀਂ ਪੰਜਾਬੀ ਹਾਂ, ਸਾਨੂੰ ਪੰਜਾਬੀ ਹੋਣ ਤੇ ਮਾਣ ਆ, ਤਾਂ ਮੈਂ ਤਿਆਰ ਕੀਤੀ ਸੀ ਕਾਈਟ ਆਈ ਲਵ ਪੰਜਾਬ, ਠੀਕ ਹੈ। ਤੇ ਇਹਦੀ ਹਾਈਟ ਹੈਗੀ ਹੈ 10 ਫੀਟ ਤੇ ਉਸ ਤੋਂ ਇਲਾਵਾ ਮੈਂ ਛੋਟੀਆਂ ਗੁੱਡੀਆਂ ਵੀ ਤਿਆਰ ਕੀਤੀਆਂ ਹੋਈਆਂ, ਜਿਨ੍ਹਾਂ ਦੀ ਹਾਈਟ ਤੁਹਾਨੂੰ 5 ਫੁੱਟ ਮਿਲ ਜੇਗੀ। ਤੇ ਇਹਨਾਂ ਦਾ ਆਪਾਂ ਜੇ ਕਿਸੇ ਵੀਰ ਭਰਾ ਨੇ ਮਤਲਬ ਸਾਡੇ ਕੋਲੋਂ ਕੰਟੈਕਟ ਕਰਨਾ ਹੋਵੇ ਜਾਂ ਫਿਰ ਅਗਲੀ ਐਰਕੀ ਤਾਂ ਸਾਨੂੰ ਹੁਣ ਬਹੁਤ ਜ਼ਿਆਦਾ ਆਰਡਰ ਆਉਂਦੇ, ਕਿਉਂਕਿ ਸਾਡੀ ਰੀਲ ਵਾਇਰਲ ਹੋਈ ਹੈ ਨਾ, ਤੇ ਬਹੁਤ ਜ਼ਿਆਦਾ ਆਰਡਰ ਆਉਂਦੇ ਪਏ ਆ ਤੇ ਆਪਾਂ ਕੋਲ ਆਊਟ ਆਫ ਸਟਾਕ ਹੈਗਾ ਆ। ਲੇਕਿਨ ਜੇ ਕਿਸੇ ਵੀਰ ਭਰਾ ਨੇ ਸਾਨੂੰ ਲੋਹੜੀ ਤੋਂ ਬਾਅਦ ਜਾਂ ਅਗਲੀ ਲੋਹੜੀ ਤੱਕ ਆਰਡਰ ਕਰਨਾ ਹੋਵੇ ਤਾਂ ਸਾਨੂੰ ਕੰਟੈਕਟ ਕਰ ਸਕਦਾ ਜੇ। ਮੇਰੀ ਇੰਸਟਾਗ੍ਰਾਮ ਆਈਡੀ ਹੈਗੀ ਆ lakhan_amritsariya ਅਤੇ YouTube channel ਵੀ ਹੈਗਾ ਲਖਨ ਅੰਮ੍ਰਿਤਸਰੀਆ।